ਅਨੁਸਾਰ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਦਿਹਾੜਾ ਜਿਹੜਾ ਹੈ, ਉਹ ਸਮੁੱਚੇ ਸਿੱਖ ਜਗਤ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਪਟਨਾ ਸਾਹਿਬ ਵੀ ਲਗਾਤਾਰ ਗੁਰਮਤਿ ਸਮਾਗਮ ਚੱਲ ਰਹੀ ਹੈ। ਰਾਤ ਮੈਂ ਘਰ ਵਿੱਚ ਬਹਿ ਕੇ ਵੀ ਪਟਨਾ ਸਾਹਿਬ ਤੋਂ ਕਥਾ ਸਰਵਣ ਕੀਤੀ ਹੈ, ਕਿਉਂਕਿ ਭਾਵੇਂ ਕਈ ਜਗ੍ਹਾ ਤੇ ਕੱਲ੍ਹ ਨੂੰ ਮਨਾਇਆ ਜਾਣਾ ਹੈ, ਪਰ ਅਸਲ ਵਿੱਚ ਮੂਲ ਨਾਨਕ ਸ਼ਾਹੀ ਕੈਲੰਡਰ ਦੇ ਮੁਤਾਬਕ ਅੱਜ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ ਹੈ। ਕਿਉਂਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ 1665 ਵਿੱਚ ਗੁਰਤਾ ਗੱਦੀ ਮਿਲਦੀ ਹੈ ਨਾ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਹਿੰਦੂ ਤੀਰਥਾਂ ਤੋਂ ਹੁੰਦਿਆਂ ਹੁੰਦਿਆਂ, ਕਿਉਂਕਿ ਮਹਾਰਾਜ ਨੇ ਭੁੱਲੇ ਭਟਕੀ ਲੋਕਾਈ ਨੂੰ ਸੱਚ ਦੇ ਰਾਹ ਤੇ ਪਾਉਣਾ ਸੀ। ਮਹਾਰਾਜ ਦੀ ਬਾਣੀ ਦਾ ਬਚਨ ਵੀ ਹੈ ਵੀ ਉਦਮ ਸਤਿਗੁਰ ਕੀਆ ਸਭ ਲੋਕ ਉਧਰਨ ਅਰਥਾ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਨੇ ਦੀ ਧਰਤੀ ਤੇ ਗਏ, ਕੁਦਰਤੀ ਤੌਰ ਤੇ ਉਦੋਂ ਬਾਰਿਸ਼ਾਂ ਬਹੁਤ ਜ਼ਿਆਦਾ ਪੈਂਦੀਆਂ ਸਨ, ਚੌਮਾਸਾ ਲੱਗ ਗਿਆ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਪਤਾ ਲੱਗਿਆ ਵੀ ਅਸਾਮ ਦੀ ਧਰਤੀ ਤੇ ਬਹੁਤ ਮਾੜੇ ਹਾਲਾਤ ਬਣੇ ਹੋਏ ਐ, ਰਾਜੇ ਇੱਕ ਦੂਜੇ ਨਾਲ ਲੜਾਈ ਝਗੜਾ ਕਰਦੇ ਪਏ ਐ, ਕਿਉਂਕਿ ਸਿਵਾਜੀ ਮਰਹੱਟਾ ਜਿਹੜਾ ਸੀ ਨਾ, ਉਹ ਰਾਜਾ ਰਾਮ ਸਿੰਘ ਦੇ ਮਹਿਲਾਂ ਤੋਂ ਆਪਣੇ ਪੁੱਤਰ ਸਣੇ ਨੱਸ ਗਿਆ ਸੀ। ਤੇ ਇਹਦਾ ਜਿਹੜਾ ਦੋਸਤ ਸੀ ਔਰੰਗਜ਼ੇਬ ਨੇ ਉਹਦੇ ਸਿਰ ਤੇ ਮੜ੍ਹਿਆ। ਪਹਿਲਾਂ ਤਾਂ ਉਹਨੇ ਮਨ ਬਣਾਇਆ ਵੀ ਇਹਨੂੰ ਬਹੁਤ ਸਖਤ ਸਜ਼ਾ ਦਿੱਤੀ ਜਾਵੇ, ਪਰ ਬਾਅਦ ਵਿੱਚ ਉਹਨੇ ਕੀ ਕੀਤਾ ਵੀ ਇਹਨੂੰ ਮੈਂ ਅਸਾਮ ਦੀ ਮੁਹਿੰਮ ਤੇ ਭੇਜ ਦਿੰਨਾ, ਕਿਉਂਕਿ ਉਹਨੂੰ ਪਤਾ ਸੀ ਵੀ ਜਿਹੜਾ ਇੱਕ ਵਾਰੀ ਅਸਾਮ ਦੀ ਧਰਤੀ ਤੇ ਜਾਂਦਾ, ਉਹ ਮੁੜ ਕੇ ਵਾਪਸ ਨਹੀਂ ਆਉਂਦਾ। ਤੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪਤਾ ਲੱਗਿਆ ਤੇ ਮਹਾਰਾਜ ਆਪਣੇ ਪਰਿਵਾਰ ਨੂੰ ਪਟਨੇ ਦੀ ਧਰਤੀ ਤੇ ਛੱਡ ਕੇ ਜਦੋਂ ਅਸਾਮ ਦੀ ਧਰਤੀ ਤੇ ਗਏ, ਤੇ ਸਤਿਗੁਰਾਂ ਦੇ ਜਾਣ ਤੋਂ ਬਾਅਦ ਮਾਤਾ ਗੁਜਰ ਕੌਰ ਜੀ ਦੀ ਕੁੱਖ ਨੂੰ ਭਾਗ ਲੱਗੇ। ਤੁਸੀਂ ਅੰਦਾਜ਼ਾ ਲਾ ਕੇ ਵੇਖ ਲਓ, ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਮਾਤਾ ਗੁਜਰ ਕੌਰ ਜੀ ਦਾ ਜਿਹੜਾ ਵਿਆਹ ਉਹ 1634 ਵਿੱਚ ਹੁੰਦਾ ਹੈ ਤੇ ਗੁਰੂ ਗੋਬਿੰਦ ਰਾਏ ਜੀ ਦਾ ਜਨਮ 22 ਦਸੰਬਰ 1666 ਵਿੱਚ ਹੁੰਦਾ ਹੈ। ਤਿੰਨ ਦਹਾਕਿਆਂ ਤੋਂ ਵੱਧ ਸਮਾਂ ਹੋ ਗਿਆ। ਇੰਨੇ ਸਮੇਂ ਬਾਅਦ ਘਰ ਵਿੱਚ ਪੁੱਤਰ ਪੈਦਾ ਹੋਣਾ, ਔਲਾਦ ਪੈਦਾ ਹੋਣੀ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਨੁੱਖਤਾ ਦੇ ਭਲੇ ਦੇ ਕਾਰਜ ਕਰਦੇ ਫਿਰਦੇ ਹੈ। ਆਖਰ ਉਹ ਸਮਾਂ ਆਇਆ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ, ਜਿਨ ਗੁਰੂ ਜਣਿਆ ਮਾਏ। ਤੇ ਉਹ ਭਾਗਾਂ ਭਰਿਆ ਦਿਨ ਜਦੋਂ ਮਾਤਾ ਗੁਜਰ ਕੌਰ ਜੀ ਦੀ ਕੁੱਖ ਵਿੱਚੋਂ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ 22 ਦਸੰਬਰ 1666 ਨੂੰ ਗੁਰੂ ਗੋਬਿੰਦ ਰਾਏ ਜੀ ਦਾ ਜਨਮ ਹੋਇਆ।
ਬੜੀਆਂ ਖੁਸ਼ੀਆਂ ਮਨਾਈਆਂ ਗਈਆਂ, ਵਧਾਈਆਂ ਦਿੱਤੀਆਂ ਗਈਆਂ। ਤੇ ਮੰਨਿਆ ਜਾਂਦਾ ਵੀ ਉਸ ਵੇਲੇ ਜਿਹੜਾ ਪੀਰ ਭੀਖਨ ਸ਼ਾਹ ਸੀ ਨਾ, ਜਿਹੜਾ ਕਦੇ ਮੱਕੇ ਵੱਲ ਜਿਹੜਾ ਸਿਜਦਾ ਕਰਦਾ ਸੀ, ਜਦੋਂ ਨਮਾਜ਼ ਪੜ੍ਹਦਾ ਸੀ, ਅੱਜ ਉਹਨੇ ਪਟਨਾ ਸਾਹਿਬ ਦੀ ਧਰਤੀ ਵੱਲ ਸਿਜਦਾ ਕੀਤਾ। ਤੇ ਇਹਦੇ ਨਾਲ ਦੇ ਚੇਲਿਆਂ ਨੇ ਪੁੱਛਿਆ, ਸਾਈਂ ਜੀ, ਕੋਈ ਆਮ ਮੁਸਲਮਾਨ ਹੋਵੇ ਤੇ ਭੁੱਲ ਕਰ ਜਾਵੇ ਤੇ ਮੰਨਿਆ ਜਾ ਸਕਦਾ, ਤੁਹਾਡਾ ਤੇ ਰੁਤਬਾ ਵੀ ਬਹੁਤ ਵੱਡਾ, ਇਹ ਤੁਸਾਂ ਨੇ ਕੀ ਕੀਤਾ? ਤੇ ਉਹਨੇ ਇੱਕ ਗੱਲ ਕਿਹਾ ਸੀ, ਅਸੀਂ ਇੱਧਰ ਮੂੰਹ ਕਰਕੇ ਤਾਂ ਹੀ ਸਿਜਦਾ ਕਰਦੇ ਵੀ ਇੱਧਰ ਅੱਲਾ ਵਸਦਾ ਹੈ। ਹਾਲਾਂਕਿ ਸਤਿਗੁਰਾਂ ਦੀ ਬਾਣੀ ਕਹਿੰਦੀ, ਅੱਲਾ ਏਕ ਮਸੀਤ ਵਸਤ ਹੈ, ਅਵਰ ਮੁਲਕ ਕਿਸ ਕੇਰਾ। ਵੀ ਉਹ ਪਰਮਾਤਮਾ ਕਿਸੇ ਖਾਸ ਦਿਸ਼ਾ ਵਿੱਚ ਨਹੀਂ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਜਿਹੜੀ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਨਾਲ ਸੰਬੰਧਿਤ ਘਟਨਾ ਪੜ੍ਹਦੇ ਹਾਂ ਵੀ ਮਹਾਰਾਜ ਕਾਬੇ ਵੱਲ, ਮੱਕੇ ਵੱਲ ਪੈਰ ਕਰਕੇ ਪਏ, ਅਸਲ ਵਿੱਚ ਮਹਾਰਾਜ ਇਹੀ ਤੇ ਸਮਝਾਉਣਾ ਚਾਹੁੰਦੇ ਸੀ ਵੀ ਰੱਬ ਇੱਕ ਦਿਸ਼ਾ ਵਿੱਚ ਥੋੜ੍ਹੀ, ਉਹ ਇੱਕ ਥਾਂ ਤੇ ਥੋੜ੍ਹੀ ਕੈਦ ਹੈ, ਉਹ ਤੇ ਸਾਰੀਆਂ ਦਸੇ ਦਿਸ਼ਾ ਰਵਿਆ ਪ੍ਰਭ ਏਕ। ਦੱਖਣ ਦੇਸ਼ ਹਰੀ ਕਾ ਵਾਸਾ, ਪੱਛਮ ਅੱਲਾ ਮੁਕਾਮਾ, ਦਿਲ ਮੈਂ ਖੋਜ ਦਿਲੈ ਦਿਲ ਖੋਜੋ, ਇਹੀ ਠੌਰ ਮੁਕਾਮਾ। ਪਰ ਇਹਨੇ ਆਖਿਆ ਵੀ ਅੱਜ ਜਿਹੜਾ ਖੁਦਾ ਦਾ ਨੂਰ ਹੈ ਨਾ, ਉਹ ਪਟਨੇ ਦੀ ਧਰਤੀ ਤੇ ਪੈਦਾ ਹੋਇਆ ਹੈ। ਮੰਨਿਆ ਜਾਂਦਾ ਵੀ ਇਹ ਜਿਹੜਾ ਪੀਰ ਸੀ ਨਾ, ਆਪਣੇ ਚੇਲਿਆਂ ਨੂੰ ਨਾਲ ਲੈ ਕੇ ਕਈ ਮਹੀਨਿਆਂ ਦਾ ਸਫ਼ਰ ਕਰਦੇ ਆ, ਕਿਉਂਕਿ ਉਹਨਾਂ ਸਮਿਆਂ ਵਿੱਚ ਅੱਜ ਵਰਗੇ ਆਵਾਜਾਈ ਦੇ ਸਾਧਨ ਤੇ ਹੈ ਕੋਈ ਨਹੀਂ ਸੀ। ਹੁਣ ਤੇ ਤੁਸੀਂ ਸਵੇਰੇ ਚੱਲੋਗੇ ਤੇ ਰਾਤ ਤੱਕ ਪਟਨੇ ਪਹੁੰਚ ਜਾਓਗੇ। ਮੇਰੇ ਯਾਦ ਹੈ, ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਹੈ, ਅਸੀਂ ਹਜੂਰ ਸਾਹਿਬ ਦੀ ਯਾਤਰਾ ਤੇ ਜਾ ਰਹੇ ਸੀ। ਸੰਗਤ ਸੀ ਕਾਫੀ, 70-80 ਜਾਣੇ ਸੀ। ਤੇ ਦੋ ਤਿੰਨ ਸਿੰਘਾਂ ਨੇ ਕਿਹਾ ਵੀ ਜੇ ਚੰਗਾ ਹੋਵੇ ਤੇ ਦਿੱਲੀ ਤੋਂ ਆਪਾਂ ਪਟਨਾ ਸਾਹਿਬ ਨੂੰ ਚਲੇ ਜਾਈਏ, ਕਿਉਂਕਿ ਅਸੀਂ ਹਜੂਰ ਸਾਹਿਬ ਤੇ ਚਲੇ ਜਾਂਦੇ ਹਾਂ ਤੇ ਪਟਨੇ ਥੋੜ੍ਹਾ ਜਿਹਾ ਸੰਗਤ ਉਦੋਂ ਘੱਟ ਜਾਂਦੀ ਸੀ। ਚਲੋ ਹੁਣ ਤੇ ਸੰਗਤ ਬਹੁਤ ਜਾਣ ਲੱਗ ਪਈ, ਬੜੀਆਂ ਰੌਣਕਾਂ ਲੱਗੀਆਂ ਨੇ, ਕਿਉਂਕਿ ਪਟਨਾ ਸਤਿਗੁਰਾਂ ਦਾ ਜਨਮ ਸਥਾਨ ਤੇ ਬਾਕੀ ਸਾਡਾ ਤਖਤ ਵੀ ਹੈ। ਤੇ ਉਸ ਵੇਲੇ ਚਲੋ ਜਦੋਂ ਸੰਗਤਾਂ ਨੇ ਰਾਏ ਕੀਤੀ, ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ ਗੱਲ ਹੈ। ਸ਼ਾਇਦ ਮੈਂ ਨਾ ਭੁੱਲਦਾ ਹੋਵਾਂ, 14-15 ਘੰਟੇ ਲੱਗੇ ਸੀ ਤੇ ਦਿੱਲੀ ਤੋਂ ਪਟਨਾ ਸਾਹਿਬ ਪਹੁੰਚ ਗਏ। ਉਹ ਸਮਾਂ ਸੀ, ਮੁੜ ਕੇ ਤਾਂ ਦਰਸ਼ਨ ਹੋਏ ਨਹੀਂ। ਇਸ ਕਰਕੇ ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਤੇ ਬੜੀਆਂ ਖੁਸ਼ੀਆਂ ਮਨਾਈਆਂ ਜਾਂਦੀਆਂ ਨੇ। ਪਰ ਮੰਨਿਆ ਜਾਂਦਾ ਵੀ ਆਪਣੇ ਪੁੱਤਰ ਦੇ ਜਨਮ ਤੋਂ ਪਹਿਲਾਂ ਹੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਖਿਆ ਸੀ, ਜੇ ਸਾਡੇ ਘਰ ਪੁੱਤਰ ਪੈਦਾ ਹੋਵੇ ਤਾਂ ਮੇਰੇ ਪੁੱਤਰ ਦਾ ਨਾਮ ਗੋਬਿੰਦ ਰਾਏ ਰੱਖਿਆ ਜਾਏ। ਕੁਝ ਵਿਦਵਾਨ ਕਹਿੰਦੇ ਮਹਾਰਾਜ ਨੇ ਹੁਕਮਨਾਮਾ ਭੇਜਿਆ ਸੀ ਵੀ ਮੇਰੇ ਪੁੱਤਰ ਦਾ ਨਾਮ ਇਹ ਰੱਖਿਆ ਜਾਵੇ। ਸੰਗਤ ਨੂੰ ਵਧਾਈਆਂ ਵੀ ਦਿੱਤੀਆਂ। ਫਿਰ 3 ਸਾਲਾਂ ਤੋਂ ਬਾਅਦ 1670 ਦੇ ਤਕਰੀਬਨ ਗੁਰੂ ਤੇਗ ਬਹਾਦਰ ਸਾਹਿਬ ਜੀ ਪਹਿਲੀ ਵਾਰੀ ਪਟਨੇ ਦੀ ਪਾਵਨ ਧਰਤੀ ਤੇ ਆ ਕੇ ਆਪਣੇ ਪੁੱਤਰ ਨੂੰ ਮਿਲਦੇ ਹੈ।
ਬਚਪਨ ਵਿੱਚ ਸਤਿਗੁਰਾਂ ਨੇ ਬੜੇ ਚੋਜ ਪਟਨੇ ਦੀ ਧਰਤੀ ਤੇ ਕੀਤੇ। ਇਹ ਜ਼ਿਕਰ ਆਪਾਂ ਆਉਣ ਵਾਲੇ ਦਿਨਾਂ ਵਿੱਚ ਕਰਾਂਗੇ। ਸੋ ਆਓ ਆਪ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਵਣ। ਸੋ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਅਕਾਲ ਕਾਲਜ ਕੌਂਸਲ ਵੱਲੋਂ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਜਿਹੜਾ ਹੈ, ਉਹ ਕੱਲ੍ਹ ਜਾਣੀ ਕਿ 6 ਤਰੀਕ ਨੂੰ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਕੱਲ੍ਹ ਨੂੰ ਵੀ ਆਪ ਸੰਗਤਾਂ ਨੇ ਸਵੇਰ ਦੇ ਸਮੇਂ ਵੱਧ ਚੜ੍ਹ ਕੇ ਹਾਜ਼ਰੀ ਭਰਨੀ ਹੈ। ਆਓ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਮਾਫੀ। ਅੱਜ ਦੇ ਵਿਸ਼ੇ ਨਾਲ ਸੰਬੰਧਿਤ ਆਪ ਜੀ ਦਾ ਕੋਈ ਸਵਾਲ ਹੋਵੇ ਜਾਂ ਤੁਸੀਂ ਮੇਰੀ ਜਾਣਕਾਰੀ ਵਿੱਚ ਵਾਧਾ ਕਰਨਾ ਚਾਹੁੰਦੇ ਹੋਵੋ, ਕਿਉਂਕਿ ਅੱਜ ਮੈਂ ਬਸ ਕਾਹਲੀ ਕਾਹਲੀ ਨਾਲ ਕਥਾ ਦੇ ਵਿੱਚ ਪਹੁੰਚੇ ਹਾਂ ਤੇ ਕੁਝ ਮਜਬੂਰੀਆਂ ਹੋ ਜਾਂਦੀਆਂ ਨੇ, ਕੁਝ ਘਰੇਲੂ ਜਿਹੜੇ ਪਰਿਵਾਰਕ ਰੁਝੇਵੇਂ ਹੁੰਦੇ ਹੈ, ਸਿਹਤ ਵੀ ਮੇਰੀ ਠੀਕ ਨਹੀਂ ਸੀ, ਪਰ ਡਿਊਟੀ ਹੈ, ਡਿਊਟੀ ਤੇ ਆਉਣਾ ਜ਼ਰੂਰੀ ਹੈ। ਸੋ ਇਸ ਕਰਕੇ ਮੈਂ ਮਾਫੀ ਚਾਹੁੰਦਾ। ਆਓ ਆਪ ਜੀ ਇਸੇ ਤਰ੍ਹਾਂ ਸਾਹਿਬਾਂ ਦੇ ਪਾਵਨ ਦਰਬਾਰ ਵਿੱਚ ਬੈਠ ਕਰਕੇ ਗੁਰੂ ਘਰ ਦੇ ਮਹਾਨ ਕੀਰਤਨੀਆਂ ਪਾਸੋਂ ਭਾਈ ਅਵਤਾਰ ਸਿੰਘ ਜੀ ਅਤੇ ਉਹਨਾਂ ਦੇ ਸਮੁੱਚੇ ਜਥੇ ਪਾਸੋਂ ਅੰਮ੍ਰਿਤਮਈ ਬਾਣੀ ਦੇ ਕੀਰਤਨ ਸਰਵਣ ਕਰੋ ਜੀ। ਅਸੀਸ ਬਖਸ਼ੋ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।